ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਪਟਿਆਲਾ ਦੇ ਵਿੱਚ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜੇ ਕਿ ਮੋਸਟ ਵਾਂਟਡ ਸਨ। ਦੱਸਦੇ ਕਿ ਇਹਨਾਂ ਨਸ਼ਾ ਤਸਕਰਾਂ ਤੇ ਪਹਿਲਾਂ ਵੀ ਹਥਿਆਰਾਂ ਤੇ ਨਸ਼ਿਆਂ ਦੇ ਕਈ ਮਾਮਲੇ ਦਰਜ ਸੀ ਤੇ ਆਖਿਰਕਾਰ ਹੁਣੇ ਪੁਲਿਸ ਦੇ ਹੱਥੇ ਚੜ੍ਹ ਗਏ ਨੇ। ਉਧਰੋਂ ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਵਨ ਸਤਨਾਮ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਚੀਕੂ ਤੇ ਰੋਹਿਤ ਨਾਮ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਹੈਰੋਇਨ ਵੀ ਬਰਾਮਦ ਹੋਈ ਹੈ। ਹਾਲਾਂਕਿ ਇਹਨਾਂ ਦੋਵਾਂ ਤੇ ਪਹਿਲਾਂ ਵੀ ਕਈ ਮਾਮਲੇ ਨਸ਼ਾ ਤਸਕਰੀ ਦੇ ਤੇ ਹਥਿਆਰਾਂ ਨੂੰ ਲੈ ਕੇ ਦਰਜ ਸੀ ਤੇ ਪੁਲਿਸ ਇਹਨਾਂ ਦੀ ਲੰਬੇ ਸਮੇਂ ਤੋਂ ਭਾਲ ਕਰ ਰਹੀ ਸੀ। ਉਧਰ ਪਟਿਆਲਾ ਦਾ ਡਰੱਗ ਹੌਟਸਪੌਟ ਮੰਨਿਆ ਜਾਣ ਵਾਲਾ ਮੁਹੱਲਾ, ਜਿਹਦੇ ਵਿੱਚ ਇਹ ਸਪਲਾਈ ਕਰਦੇ ਸੀ। ਹਾਲਾਂਕਿ ਪਹਿਲਾਂ ਵੀ ਇੱਕ ਵਿਅਕਤੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦਾ ਨਾਮ ਮਨੀਸ਼ ਰਾਜਪੂਤ ਹੈ। ਉਹ ਵੀ ਇਸੇ ਹੀ ਮੁਹੱਲੇ ਦੇ ਵਿੱਚ, ਬਦਨਾਮ ਮੁਹੱਲੇ ਦੇ ਵਿੱਚ ਸਪਲਾਈ ਕਰਦਾ ਸੀ ਤੇ ਹੁਣ ਪੁਲਿਸ ਦੇ ਹੱਥੇ ਇਹ ਤਿੰਨੋਂ ਵਿਅਕਤੀ ਗ੍ਰਿਫਤਾਰ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਜੋ ਨਸ਼ੇ ਦੀ ਸਪਲਾਈ ਚੇਨ ਹੈ, ਇਸ ਨੂੰ ਤੋੜਨ ਦੇ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਤੇ ਅੱਗੇ ਵੀ ਅਜਿਹੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਪੁਲਿਸ ਕਰਦੀ ਰਹੇਗੀ, ਤਾਂ ਜੋ ਸੂਬੇ ਦੇ ਵਿੱਚ ਨਸ਼ਾ ਵਿਕਰਿਆ ਤੇ ਨਸ਼ੇ ਦੀ ਜੋ ਚੇਨ ਬਣੀ ਹੋਈ ਹੈ ਉਹ ਟੁੱਟ ਸਕੇ ਤੇ ਸੂਬਾ ਮੁੜ ਤੋਂ ਰੰਗਲਾ ਪੰਜਾਬ ਬਣ ਸਕੇ।
ਅਹ ਹਾਂਜੀ, ਅਹ ਇੱਕ ਰਿਕਵਰੀ ਹੋਈ ਹੈ, ਕੀ ਇਹ ਮਾਮਲਾ ਸਰ?
ਇਹ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਕੋਤਵਾਲੀ ਪੁਲਿਸ ਨੂੰ, ਇੰਸਪੈਕਟਰ ਜਸਪ੍ਰੀਤ ਸਿੰਘ ਕਾਹਲੋਂ ਦੀ ਪਾਰਟੀ ਨੂੰ ਕੱਲ੍ਹ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਇਹਨਾਂ ਨੇ ਇੱਕ ਰੋਹਿਤ ਏਲੀਅਸ ਚੀਕੂ ਨਾਂ ਦਾ, ਇਹ ਲਿਸਟਡ ਗੈਂਗਸਟਰ ਹੈ, ਇਸ ਤੇ ਪਹਿਲਾਂ ਵੀ ਦਸ ਦੇ ਕਰੀਬ ਪਿਸਟਲ ਦੇ ਮੁਕੱਦਮੇ ਦਰਜ ਨੇ, ਆਰਮਜ਼ ਐਕਟ ਦੇ ਵੀ ਮੁਕੱਦਮੇ ਨੇ ਤੇ ਕਮਰਸ਼ੀਅਲ ਐਨਡੀਪੀਐਸ ਮੁਕੱਦਮਿਆਂ 'ਚ ਵਾਂਟਡ ਸੀਗਾ। ਇਹਦੇ ਨਾਲ ਇੱਕ ਇਸ ਦਾ ਇੱਕ ਹੋਰ ਸਾਥੀ ਆਕਾਸ਼, ਦੋਵਾਂ ਨੂੰ ਦੋ ਸੌ ਨੱਬੇ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ। ਜੋ ਇਹ ਬੰਦੇ ਜਿਹੜਾ ਇੱਕ ਸਾਡੇ ਕੋਤਵਾਲੀ ਏਰੀਆ ਦਾ ਡਰੱਗ ਹੌਟਸਪੌਟ, ਹਾਂ ਡਰੱਗ ਹੌਟਸਪੌਟ ਹੈ ਰੋੜੀ ਕੁੱਟ ਮੁਹੱਲਾ, ਉੱਥੇ ਮੇਨ ਸਪਲਾਈ ਇਹ ਕਰਦੇ ਸੀ ਨਸ਼ੇ ਦੀ, ਚਿੱਟੇ ਦੀ ਸਪਲਾਈ ਕਰਦੇ ਸੀ, ਜਿਹਦੇ ਨਾਲ ਉਸ ਏਰੀਏ ਦੀ ਸਪਲਾਈ ਲਾਈਨ ਕੱਟੀ ਗਈ ਹੈ। ਇਸ ਤੋਂ ਇਲਾਵਾ ਕਰੀਬ ਦਸ ਦਿਨ ਪਹਿਲਾਂ ਵੀ ਇੱਕ ਜੇਲ੍ਹ ਚੋਂ, ਸੈਂਟਰਲ ਜੇਲ੍ਹ ਤੋਂ ਪਟਿਆਲਾ ਤੋਂ ਇੱਕ ਮਨੀਸ਼ ਰਾਜਪੂਤ ਨਾਂ ਦੇ ਵਿਅਕਤੀ ਨੂੰ, ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਪਾਸੋਂ ਵੀ ਅੱਧਾ ਕਿਲੋ ਹੈਰੋਇਨ ਰਿਕਵਰ ਕੀਤੀ ਗਈ ਸੀ, ਜੋ ਉਸ ਦੀ ਉਹ ਸਪਲਾਈ ਚੇਨ ਵੀ ਰੋੜੀ ਕੁੱਟ ਮੁਹੱਲਾ ਤੇ ਭੀਮ ਨਗਰ ਜੋ ਚਾਰ ਨੰਬਰ ਡਿਵੀਜ਼ਨ ਏਰੀਆ, ਉੱਥੇ ਸਪਲਾਈ ਨਸ਼ਾ ਹੁੰਦਾ ਸੀ। ਇਸ ਤੋਂ ਇਲਾਵਾ ਡੇਲੀ ਰੋੜੀ ਕੁੱਟ ਮੁਹੱਲੇ ਤੇ ਭੀਮ ਨਗਰ ਵਿੱਚ ਲ- ਲਗਾਤਾਰ ਕਾਸੋ ਆਪਰੇਸ਼ਨ ਜਾਂ ਗਾਹੇ ਬਗਾਹੇ ਚੈਕਿੰਗ ਕਰਕੇ।
ਚੈਕਿੰਗ ਕੀਤੀ ਜਾਂਦੀ ਹੈ ਤੇ ਜਿਹੜੇ ਨਸ਼ੇ ਦੀ ਸਪਲਾਈ ਲਾਈਨ ਹੈ ਹੁਣ ਕੱਟਣ ਨਾਲ ਅੱਗੇ ਜਿਹੜੀਆਂ ਅੱਗੋਂ ਬਦਨਾਮ ਉੱਥੇ ਲੇਡੀਜ਼ ਨੇ ਜਿਹੜੀਆਂ ਛੋਟੇ ਲੈਵਲ ਤੇ ਨਸ਼ਾ ਵੇਚਣ ਦਾ ਕੰਮ ਕਰਦੀਆਂ ਨੇ, ਇਹਨਾਂ ਦੀ ਅੱਗੇ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਲక్ష్ਮੀ ਨਾਂ ਦੀ ਲੇਡੀਜ਼ ਨੂੰ ਉਹ ਵੀ ਗ੍ਰਿਫਤਾਰ ਕੀਤਾ ਗਿਆ ਕੱਲ੍ਹ, ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਇਹ ਸਾਰੀ ਕਾਰਵਾਈ ਇੰਸਪੈਕਟਰ ਜਸਪ੍ਰੀਤ ਸਿੰਘ ਕਾਹਲੋਂ ਵੱਲੋਂ ਆਪ ਖੁਦ ਆਪਣੀ ਨ- ਨਿਗਰਾਨੀ ਵਿੱਚ ਅਮਲ 'ਚ ਲਿਆਂਦੀ ਗਈ ਹੈ। ਜੇ ਅੱਗੇ ਵੀ ਪਟਿਆਲਾ ਪੁਲਿਸ ਸਿਟੀ ਵਨ ਸਰਕਲ ਬਿਲਕੁਲ ਵਚਨਬੱਧ ਹੈ, ਹਰ ਤਰ੍ਹਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ੇ ਦੀ ਕਿਸੇ ਵੀ ਤਰ੍ਹਾਂ ਦੀ ਸਰਗਰਮੀ ਇਸ ਇਲਾਕੇ ਵਿੱਚ ਨਹੀਂ ਹੋਣ ਦਿੱਤੀ ਜਾਵੇਗੀ ਤੇ ਡਰੱਗ ਹੌਟਸਪੌਟ ਦੀ ਬ- ਲਗਾਤਾਰ ਚੈਕਿੰਗ ਕੀਤੀ ਜਾਵੇਗੀ।
ਸਰ, ਜਿਸ ਤਰ੍ਹਾਂ ਕਿ ਰੋੜੀਕੋਟ ਮੁਹੱਲਾ ਹੈ, ਬਦਨਾਮ ਏਰੀਆ ਹੈ, ਉੱਥੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਇੱਕ ਨਸ਼ਿਆਂ ਨੂੰ ਲੈ ਕੇ, ਉਹ ਉਹਨਾਂ ਦੇ ਉੱਪਰ ਅ, ਆਉਣ ਵਾਲੇ ਸਮੇਂ ਤੇ ਕੋਈ ਸਖਤਾਈ ਕੀਤੀ ਜਾਏਗੀ?
ਪਹਿਲਾਂ ਵੀ ਡ- ਰੋੜੀਕੁੱਟ ਮੁਹੱਲੇ ਵਿੱਚ ਤਿੰਨ ਡੈਮੋਲੀਸ਼ਨ ਦੀਆਂ ਕਾਰਵਾਈਆਂ ਵੀ ਅਮਲ 'ਚ ਲਿਆਂਦੀਆਂ ਗਈਆਂ ਨੇ। ਇਸ ਤੋਂ ਇਲਾਵਾ ਗਾਹੇ ਬਗਾਹੇ ਸਰਚ ਚੈਕਿੰਗ ਹਰ ਰੋਜ਼ ਉੱਥੇ ਕੀਤੀ ਜਾਂਦੀ ਹੈ, ਕੋਈ ਨਾ ਕੋਈ ਕਿਸੇ ਨਾ ਕਿਸੇ ਰੂਪ ਵਿੱਚ ਉੱਥੇ, ਤਾਂ ਕਿ ਨਸ਼ੇ ਦੀ ਸਪਲਾਈ ਚੇਨ ਨੂੰ ਕੱਟਿਆ ਜਾ ਸਕੇ ਤੇ ਜਿਹੜਾ ਪਰਚੂਨ 'ਚ ਕੋਈ ਨਸ਼ਾ ਮਾੜਾ ਮੋਟਾ ਵਿਕਦਾ ਉਸ 'ਤੇ ਵੀ ਰੋਕ ਲਗਾਈ ਜਾ ਸਕੇ। ਹਰ ਤਰ੍ਹਾਂ ਦਾ ਐਫਰਟ ਜਾਰੀ।